ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਫਿਲਮਾਉਣਾ ਪਿਆ ਮਿੱਤਰੋ, ਮੈਂ ਇਸ ਟਾਈਮ ਮੌਜੂਦ ਆ ਪਿੰਡ ਮੋਠਾਂ ਵਾਲੀ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਇਹ ਪਿੰਡ ਆ ਤੇ ਸਿੰਘਾਂ ਵਾਲੇ ਪਿੰਡ ਦਾ ਗਵੰਡੀ ਪਿੰਡ ਆ। ਮੈਂ ਇਸ ਟਾਈਮ ਸਿੰਘਾਂ ਵਾਲੇ ਤੋਂ ਆ ਮੋਠਾਂ ਵਾਲੇ ਵਾਲੀ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣੀ ਚਰਾਂਦ ਕਰਦੇ ਸੀ ਪਸ਼ੂਆਂ ਦੀ, ਤੇ ਉੱਥੇ ਵੀਡੀਓ ਫਿਲਮਾ ਰਿਹਾ। ਸਾਹੀਵਾਲ ਨਸਲ ਦੇ ਵਿੱਚ ਪੈਂਦੀ ਇੱਕ ਗਾਂ ਠੰਡੀ ਸੀਲ ਤੁਹਾਨੂੰ ਵਿਖਾਉਣੀ ਆ ਮਿੱਤਰੋ, ਜਿਹੜੀ ਵਿਕਾਊ ਆ। ਵੱਡੀ ਗੱਲ ਇਹ ਆ ਵੀ ਇਹ ਮਈਆਂ ਦੇ ਨਾਲ ਹੀ ਚਰਾਂਦ ਕਰਦੀ ਆ ਕਰਮਾਂ ਵਾਲੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਵੀ ਆਹ ਵੇਖ ਲਓ ਮਾਲ ਫਿਰਦਾ, ਤੁਸੀਂ ਸਾਰਾ ਦੇਖ ਸਕਦੇ ਹੋ। ਤੇ ਜੇ ਕਿਤੇ ਆਹ ਸਮਾਂ ਆਪਾਂ ਅੱਜ ਤੋਂ ਪਿੱਛੇ 10 ਕੁ ਸਾਲ ਜੇ ਝਾਤੀ ਮਾਰਦੇ ਨਾ, ਤਾਂ ਪਹਿਲਾਂ ਹਰ ਇੱਕ ਪਿੰਡਾਂ ਦੇ ਵਿੱਚ ਆਹ ਹੁੰਦਾ ਸੀ ਸਮਾਂ ਵੀ ਜਿੱਥੇ 20-30 ਕਿੱਲੇ ਥਾਂ ਵਿਹਲਾ ਹੁੰਦਾ ਸੀ ਤੇ ਨਾਲੇ ਲੋਕ ਗੱਪਾਂ ਚੱਪਾਂ ਮਾਰ ਲੈਂਦੇ ਸੀ ਝੱਟ ਤੇ ਨਾਲੇ ਆਪਦਾ ਮਾਲ ਰਜਾ ਲੈਂਦੇ ਸੀ। ਜੇਕਰ ਸਮੇਂ ਨਾਲ ਹੁਣ ਆਇਆ ਵੀ ਹੁਣ ਵਾਢੀ ਹੋਈ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ, ਤੇ ਵਾਢੀ ਤੋਂ ਬਾਅਦ ਹੁਣ ਬਾਈ ਨੇ ਵਾਹਣ ਵਿਹਲੇ ਆ ਤੇ ਹੁਣ ਚਾਰਿਆ। ਬਾਈ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਵੀਰੇ, ਵਧੀਆ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ ਹਾਂਜੀ, ਵਧੀਆ ਸਾਰੇ।
ਅੱਛਾ, ਨਾਮ ਦੱਸੀ ਕੇਰਾਂ ਦੀ ਵੀਰੇ ਆਪਣਾ।
ਆਪਣਾ ਨਾਮ ਵੀਰੇ ਲਖਵੀਰ ਸਿੰਘ ਆ, ਪੱਕਾ ਨਾਮ। ਪਿੰਡ 'ਚ ਮੈਨੂੰ ਕਾਕਾ ਕਾਕਾ ਕਹਿੰਦੇ ਆ।
ਠੀਕ ਆ, ਪਿੰਡ ਦੇ ਵਿੱਚ ਕਾਕਾ ਕਾਕਾ ਕਹਿੰਦੇ ਆ।
ਹਾਂਜੀ
ਅੱਛਾ ਲਖਵੀਰ ਬਾਈ, ਇੱਕ ਵੈੜ ਵਿਕਾਊ ਆ ਸਾਹੀਵਾਲ ਹਨਾ?
ਹਾਂਜੀ, ਇੱਕ ਵਿਕਾਊ ਆ।
ਠੀਕ ਆ, ਇਹ ਫਿਰ ਕਿੰਨਵਾਂ ਸੂਆ ਸੂੰਦੀ ਆ ਇਹ?
ਦੂਜੇ ਸੂਏ ਵੀਰੇ।
ਦੂਜੇ ਸੂਏ ਸੂਣਾ ਇਹਨੇ।
ਹਾਂਜੀ ਹਾਂਜੀ।
ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਵੀਰੇ ਇਹਦਾ ਕੋਈ 10 ਕੁ ਦਿਨ ਰਹਿੰਦੇ ਹੋਣੇ ਆ।
10 ਕੁ ਦਿਨ ਰਹਿੰਦੇ ਆ ਇਹ।
ਹਾਂਜੀ।
ਠੀਕ ਆ, ਦੁੱਧ ਕਿੰਨਾ ਕੁ ਦੇ ਦਿੰਦੀ ਆ ਵੀਰੇ ਇਹ?
ਦੁੱਧ ਵੀਰੇ ਨੇ ਪਹਿਲੇ ਸੂਏ 9 ਲੀਟਰ ਕੱਢਿਆ ਡੰਗ ਦਾ।
ਡੰਗ ਦਾ ਹੈ, ਫਿਰ ਤਾਂ ਥੱਲੋਂ ਬਹੁਤ ਚੰਗੀ ਬਣ ਜਾਂਦੀ ਹੋਣੀ।
ਹਾਂਜੀ ਹਾਂਜੀ, ਬਹੁਤ ਚੰਗੀ ਬਣਦੀ ਆ।
ਠੀਕ ਆ ਬਾਈ, ਐਤਕੀ ਫਿਰ ਟੀਕਾ ਟੂਕਾ ਚੰਗਾ ਹੀ ਭਰਾਤਾ ਬਾਈ ਇਹਨੂੰ?
ਹਾਂਜੀ ਹਾਂਜੀ, ਇਹਨਾਂ ਦੀ ਨਸਲ ਦਾ ਹੀ ਭਰਾਇਆ ਹੈਗਾ ਆਪਾਂ।
ਠੀਕ ਆ, ਸਾਹੀਵਾਲ ਦਾ ਹੀ ਹੈ।
ਹਾਂਜੀ।
ਅੱਛਾ ਵੀਰੇ, ਇਹ ਵੱਛੀ ਇਸੇ ਦੀ ਹੋਈ ਉਹ?
ਹਾਂਜੀ, ਇਸੇ ਦੀ ਵੱਛੀ ਹੈ।
ਠੀਕ ਆ।
ਹਾਂਜੀ।
ਉਹਦੇ ਯਾਰ ਇੱਕ ਨਾ ਬਾਈ ਸੱਜਣੋ, ਇਹਦੇ ਬਾਰੇ ਮੈਂ ਗੱਲਬਾਤ ਕਰਦਾ ਕਰਦਾ ਉਹਦੇ ਮੌਕੇ ਆ ਜਿਵੇਂ ਨਾਲ ਗਲ ਦੇ ਕਾਲੇ ਜਿਹੇ ਹੋ ਜਾਂਦੇ ਹੁੰਦੇ ਆ, ਵੀ ਮੰਨ ਲਓ ਵਾਹਵਾ ਗੁੱਛਾ ਜਿਵੇਂ ਮਖਿਆਲ ਲੱਗਿਆ ਹੁੰਦਾ, ਉਹ ਚੀਜ਼ ਆ। ਤੇ ਜੇ ਕਿਸੇ ਭਰਾ ਦੇ ਕੋਲ ਯਾਰ ਬਾਈ ਕੋਈ ਇਲਾਜ ਹੈਗਾ ਨਾ, ਤੇ ਬਾਈ ਨੂੰ ਜ਼ਰੂਰ ਦੱਸ ਦਿਓ, ਕਿਉਂਕਿ ਬਾਈ ਕਹਿੰਦਾ ਵੀ ਮੈਂ ਵੱਛੀ ਤਿਆਰ ਕਰਨੀ ਆ, ਮੇਰੀ ਰੂਹ ਆ ਵੀ ਮੈਂ ਟੀਕਾ ਟੂਕਾ ਚੰਗਾ ਭਰਾਇਆ ਸੀ, ਪਰ ਉਹ ਪਰੇਸ਼ਾਨੀ ਆਈ ਖੜੀ ਆ। ਤੇ ਜੇ ਕੋਈ ਭਰਾ ਹੋਇਆ ਨਾ, ਤੇ ਬਾਈ ਨੂੰ ਤੁਸੀਂ ਦੱਸਿਓ ਜ਼ਰੂਰ ਯਾਰ, ਜੇ ਕਿਸੇ ਨੇ ਇਲਾਜ ਕੀਤਾ ਹੋਇਆ। ਤੇ ਬਾਈ ਨਾਲ ਵਾਅਦਾ ਕਰਦਾ ਵੀ ਗਾਂ ਦਾ ਤਾਂ ਗੱਲ ਵੱਖਰੀ ਆ, ਲੈਣੀ ਨਾ ਲੈਣੀ, ਪਰ ਵੱਛੀ ਬਾਰੇ ਇਲਾਜ ਜ਼ਰੂਰ ਦੱਸਿਆ ਜੇ।
ਮੇਰੇ ਨਾਲ ਸੰਪਰਕ।
ਅੱਛਾ ਵੀਰੇ, ਗਾਂ ਫਿਰ ਠੰਡੀ ਸੀਲ ਆ ਚੋਣ ਚਾਣ ਨੂੰ?
ਹਾਂਜੀ, ਠੰਡੀ ਸੀਲ ਪੂਰੀ ਆ।
ਠੀਕ ਆ ਵੀਰੇ।
ਹਾਂਜੀ
ਅੱਛਾ, ਤੇ ਇਹਦਾ ਹੁਣ ਦਿਨ ਪਏ ਆ ਹਜੇ ਹਫਤਾ ਹੈ,
ਹਾਂਜੀ, ਹਫਤਾ 10 ਦਿਨ ਲੈ ਜੂਗੀ ਕਿਉਂਕਿ ਮੇਰੇ।
ਥੱਲੋਂ ਚੰਗੀ ਬਣ ਜਾਂਦੀ ਆ ਬਾਈ।
ਹਾਂ ਹਾਂਜੀ, ਬਹੁਤ ਪੂਰੀ ਫਸਦੀ ਆ ਥੱਲੇ।
ਤੇ ਅੱਛਾ, ਚੋਣ ਚਾਣ ਨੂੰ ਤੂੰ ਘਰੇ।
ਵਧੀਆ।
ਹਾਂ ਮਿੱਤਰੋ, ਆਵਾਜ਼ ਮਾਰੀ ਬਾਈ ਨੇ ਤੇ ਆ ਗਈ। ਲਿਆ ਇਹਨੂੰ ਬਾਈ, ਲਿਆ। ਹਾਂ, ਐ ਉਰੇ ਲੈ, ਐ ਆਵਾਜ਼ ਮਾਰੀ ਤੋਂ ਆ ਜਾਂਦੀ ਆ ਇਹ।
ਆ ਜਾ ਆ ਜਾ ਆ ਜਾ ਆ ਜਾ। ਹਾਂਜੀ, ਮਗਰ ਭੱਜ ਆਉਂਦੀ ਆ।
ਠੀਕ। ਅੱਛਾ, ਮਾਰ ਲਾ ਆਵਾਜ਼ ਹੋਰ ਇਹਨੂੰ।
ਆ ਜਾ ਆ ਜਾ ਲਾਲ।
ਕੀ ਨਾਮ ਆ ਇਹਦਾ ਬਾਈ?
ਇਹਦਾ ਨਾਂ ਲਾਲ ਆ ਬਈ, ਮੈਂ ਵੈਸੇ ਹੀ ਲਾਲ ਕਹਿ ਦਿੰਦਾ ਇਹਨੂੰ।
ਲਾਲ। ਠੀਕ ਆ ਬਾਈ ਯਾਰ, ਕਿਆ ਬਾਤ, ਮੁਹੱਬਤ ਆ।
ਹਾਂਜੀ
ਇਹ ਇੱਕ ਮਿਸਾਲ ਪੈਦਾ ਕਰਦੀ ਆ ਮੁਹੱਬਤ ਦੀ। ਸਹੀ ਪੁੱਛੋ ਤਾਂ ਤੁਸੀਂ ਕਹਿੰਦੇ ਹੁੰਦੇ ਆ ਨਾ ਵੀ ਜੇ ਯਾਰ ਜਾਨਵਰ ਦਾ ਪਿਆਰ ਆ ਜਿਹੜਾ ਉਹ ਇਨਸਾਨ ਨਾਲੋਂ ਕਈ ਗੁਣਾ ਚੰਗਾ ਹੁੰਦਾ।
ਬਹੁਤ ਸਿਆਣੇ, ਬਹੁਤ ਸਿਆਣੀਆਂ ਗਾਵਾਂ ਇਹ, ਬਹੁਤ ਸਿਆਣੀਆਂ ਵਾ, ਜਿਵੇਂ ਮਰਜ਼ੀ ਆ।
ਇਨਸਾਨ ਤਾਂ ਇਨਸਾਨ ਤੇ ਦਗਾ ਵੀ ਕਰ ਜਾਂਦਾ, ਗੱਦਾਰੀ ਵੀ ਕਰ ਜਾਂਦਾ, ਪਰ ਇਹ ਮਿੱਤਰੋ ਤੁਹਾਡੇ ਪਾਏ ਹੋਏ ਪੱਠਿਆਂ ਦਾ, ਤੁਹਾਡੇ ਖਾਦੇ ਹੋਏ ਅੰਨ ਦਾ ਇਹ ਕਦੇ ਵੀ ਆਜ਼ਾਰ ਨਹੀਂ ਕਰਦੀਆਂ ਕਰਮਾਂ ਵਾਲੀਆਂ। ਜੇ ਤੁਸੀਂ ਇਹਨਾਂ ਦੀ ਸੇਵਾ ਕਰੋਗੇ ਨਾ ਤਾਂ ਇਹ ਮੁੱਲ ਨਹੀਂ ਮੋੜਦੀਆਂ। ਚਲੋ ਕਈ ਵਾਰੀ ਮਜਬੂਰੀਆਂ ਇਹੋ ਜਿਹੀਆਂ ਚੀਜ਼ਾਂ ਵਿਕਾ ਦਿੰਦੀਆਂ ਬਾਈ ਦਾ, ਹਨਾ ਵੀਰਿਆ? ਹੁਣ ਚੀਜ਼ ਵੇਚਣ ਵਾਲੀ ਨਹੀਂ ਤੇਰੀ, ਹਨਾ?
ਮੇਰੀਆਂ ਸ਼ੌਂਕ ਨਾਲ ਰੱਖੀਆਂ ਵੀ, ਮੇਰੇ ਸਾਰੇ ਪਸ਼ੂ ਸ਼ੌਂਕ ਨਾਲ ਰੱਖੇ।
ਠੀਕ ਆ। ਅੱਛਾ ਵੀਰੇ, ਇਹਦਾ ਰੇਟ ਫਿਰ ਹੁਣ ਕੀ ਤੈਅ ਕੀਤਾ ਬਾਈ?
ਇਹਦਾ ਰੇਟ ਵੀਰੇ 75,000 ਰੁਪਈਆ।
75,000 ਰੁਪਇਆ ਵਿੱਚੋਂ ਮਾਨਤਾਨ।
ਮਾਨਦਾਨ ਵੀਰੇ ਜਦੋਂ ਕੋਈ ਇੱਥੇ ਆਊ ਕਰ ਦੂੰਗਾ।
ਠੀਕ ਆ ਬਾਈ। ਲੈ ਵੀ ਮਿੱਤਰੋ 75,000 ਰੁਪਇਆ ਇਹਦੀ ਡਿਮਾਂਡ ਆ।
ਹਾਂਜੀ
ਅੱਛਾ, ਇਹ ਅਗਲੇ ਕੋਲ ਜਾ ਕੇ ਜੀਜੂ ਤਾਂ ਲਾ ਲੂਗੀ ਜੀ।
ਹਾਂਜੀ ਜੀ, ਲਾ ਲੂਗੀ। ਬਹੁਤ ਸਿਆਣੀ ਗਾਂ ਵਾ, ਲਿਬੜਦੀ ਲੁੱਬੜਦੀ ਜਮਾਂ ਨੀ ਪਾਸੇ ਹੋ ਕੇ ਬਹਿੰਦੀ ਆ।
ਮੰਨ ਲਾ ਓਕੇ ਦੀ ਰਿਪੋਰਟ ਆ, ਜਿਹੜਾ ਲੈ ਗਿਆ ਯਾਦ ਕਰੂਗਾ, ਹਨਾ?
ਹਾਂ, ਓਕੇ, ਯਾਦ ਕਰੂਗਾ।
ਅੱਛਾ, ਦੁੱਧ ਪੱਕਾ ਹੀ ਦੇ ਦਿੰਦੀ ਹੈ 9 ਕਿਲੋ
ਹਾਂ, ਪੱਕਾ 9 ਕਿਲੋ ਡੰਗ ਦਾ ਦੁੱਧ ਆ ਮੇਰਾ, ਚੋਇਆ ਹੋਇਆ ਪਹਿਲੇ ਸੂਏ।
ਪਹਿਲੇ ਸੂਏ ਦੇ ਵਿੱਚ?
ਹਾਂਜੀ।
ਠੀਕ ਆ ਬਾਈ। ਇਹਦੇ ਕੋਈ ਸੀਮਨ ਸੂਮਨ ਦੇ ਬਾਰੇ ਤੈਨੂੰ ਜਾਣਕਾਰੀ ਸੀ ਕਿ ਨਹੀਂ?
ਨਹੀਂ, ਮੈਨੂੰ ਸੀਮਨ ਤਾਂ ਨਹੀਂ।
ਆਵਾਜ਼ ਮਾਰੀ ਮਾੜੀ ਜਿਹਨੂੰ, ਹੁਣ ਆ ਜੂਗੀ ਇੰਨੀ ਦੂਰ ਤੋਂ?
ਆ ਜੂਗੀ। ਆਇਆ
ਮਾਰੀ ਆਵਾਜ਼।
ਆਇਆ ਆਇਆ, ਲਾਲ ਲਾਲ,
ਵੇਖੋ ਬਈ ਮਿੱਤਰੋ, ਇਹ ਇੱਕ ਤੁਹਾਨੂੰ ਮੈਂ ਬਾਹਰ ਖੇਤਾਂ ਦੇ ਵਿੱਚ ਆ ਪਹਿਲਾਂ ਵੀ ਦੱਸ ਕੇ ਹਟਿਆ ਵੀ ਇੱਕ ਮਾਹੌਲ ਸ਼ਾਂਤ ਜਿਹੜਾ ਘਰੇ ਵੀਡੀਓ ਬਣਾਉਣ ਦਾ ਆਨੰਦ ਨਹੀਂ ਆਉਂਦਾ, ਉਹ ਜਿਹੜਾ ਆ ਵੇਖੋ ਗਾਂ ਦੇ ਕਰੀਬ ਲੈ ਵੇਖੋ ਕਿਵੇਂ ਲਿਆ ਲਿਆ ਇਹਨੂੰ, ਲਿਆ ਇਹਨੂੰ।
ਆਇਆ ਆਇਆ
ਵੇਖ ਲਓ ਵੀ ਬਾਈ ਦੇ ਮਗਰ ਤੁਰੀ ਆਉਂਦੀ ਲੈ।
ਆਇਆ
ਨਹੀਂ ਠੀਕ ਆ ਯਾਰ, ਕਿਆ ਬਾਤ ਚੀਜ਼ ਆ। ਇਹ ਤਾਂ ਗਹਿਣਾ ਹੀ ਮਿਲ ਜਾਣਾ ਮਿੱਤਰੋ, ਪੈਸਿਆਂ ਦੀ ਤਾਂ ਗੱਲ ਖਸਮਾਂ ਨੂੰ ਖਾਵੇ, ਲੱਗਦੇ ਆਉਂਦੇ ਜਾਂਦੇ ਰਹਿੰਦੇ ਆ, ਪਰ ਚੀਜ਼ ਤੁਹਾਨੂੰ ਤੋਹਫਾ ਮਿਲ ਜੂਗੀ। ਜਿਹੜਾ ਭਰਾ ਗਾਂ ਦਾ ਸ਼ੌਂਕੀ ਆ, ਬਰੀਡ ਤਿਆਰ ਕਰਨ ਨੂੰ ਗਹਿਣਾ ਚੀਜ਼ ਮਿਲ ਜਾਣੀ ਆ।
ਆਇਆ,
ਸਿਆਣੀ ਬਹੁਤ ਆ, ਬੰਦੇ ਵਰਗੀ ਆ ਵਿਚਾਰੀ।
ਲੈ ਕੇ ਆਵਾਂ ਓਏ ਬਾਈ।
ਰੇਟ 75,000 ਰੁਪਈਆ। ਲਿਆ ਬਈ ਮਾੜੀ ਜੀ ਨੂੰ ਇਹਨੂੰ। ਆ ਜਾ ਪੁੱਤ ਓਏ, ਆ ਜਾ ਲਾਲ, ਮੇਰੇ ਆਖੇ ਨਹੀਂ ਲੱਗਣਾ ਇਹਨੇ, ਹਨਾ?
ਆਇਆ ਲਾਲ,
ਲਾਲ ਆ ਜਾ।
ਆਇਆ।
ਆ ਜਾ ਆ ਜਾ ਬਈ, ਆ ਜਾ ਆ ਜਾ।
ਉਹ ਖੜ ਜਾ ਖੜ ਜਾ ਖੜ ਜਾ, ਆਇਆ ਆਇਆ।
ਮਾਲ ਤੋਂ ਅਲੱਗ ਨਹੀਂ ਹੁੰਦੀ, ਹਨਾ?
ਨਾ, ਪਸ਼ੂਆਂ ਤੋਂ ਅਲੱਗ ਨਹੀਂ ਹੁੰਦੀ,
ਇਹ ਫਿਰ ਤੈਨੂੰ ਪਹਿਲਾਂ ਪਹਿਲਾਂ ਜਦੋਂ ਛੱਡੀ ਉਦੋਂ ਦਿੱਕਤ ਆਈ ਹੋਏਗੀ ਨਹੀਂ, ਜਿਵੇਂ ਉਹ ਵੱਛੀ ਆਈ ਚਰਦੀ ਰਹਿੰਦੀ।
ਐਂ ਚਰਦੀ ਸੀਗੀ ਇਹ।
ਅੱਛਾ, ਨੰਬਰ ਦੇ ਦੇ ਬਾ, ਕੋਈ ਨਾ ਇਹਨੂੰ ਖੜੀ ਰਹਿੰਦੇ, ਨੰਬਰ ਦੇ ਦੇ।
ਨੰਬਰ ਮੇਰਾ 88728 14166, 88728 14166।
ਇੱਕ ਵਾਰੀ ਹੋਰ ਬੋਲ ਦੇ। ਠੀਕ ਆ ਬਈ। ਲੈ ਮਿੱਤਰੋ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਮੋਠਾਂ ਵਾਲੀ ਤੇ ਜ਼ਿਲ੍ਹਾ ਮੋਗਾ ਵਾ।